ਆ ਗਿਆ Live ਹੋਣਾ ਉੱਥੋਂ ਤੇ ਦੇਖਣਾ ਮੈਂ ਇੱਥੇ। ਬੱਲੇ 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 ਬੱਲੇ, ਹੋ ਗਿਆ ਮੈਂ ਲਾਈਵ? ਆ ਹੋ ਗਿਆ, ਹੋ ਗਿਆ, ਹੋ ਗਿਆ। ਲੈ ਬਈ, ਈਚੀ ਪੀਚੀ ਘੀਚੀ ਮਾਈਆ, ਜਾਮਣਾ ਬਹੁਤ ਖਾ ਲਈਆਂ, ਹੁਣ ਦੋਸਾਂਝ ਵਾਲਾ ਖਾਊਗਾ ਲੀਚੀ ਮਾਈਆ। ਲੈ ਬਈ, ਭਰੀਆਂ ਪਈਆਂ ਰਸੇ ਨਾਲ। ਕੀ ਹੋ ਗਿਆ?
ਉਹਦੀ ਆਵਾਜ਼।
ਅੱਛਾ, ਉਹਦੀ ਆਵਾਜ਼ ਘੱਟ ਕਰਨੀ ਆ, ਖੜ ਜਾ। ਓਹੋ, ਹਾਈਜੀਨਿਕ ਹੋ ਗਿਆ ਕੰਮ, ਹਾਈਜੀਨਿਕ ਹੋ ਗਿਆ। ਓਹੋ, ਓਏ ਜਟ ਕਹਾਂਗੇ। ਹੈਲੋ ਦਲਜੀਤ, ਹੈਲੋ ਆਂਚੁਲ ਮੂੰਜਲ ਆਫੀਸ਼ੀਅਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦਿਲ ਮੇਰੇ ਵੱਲੋਂ ਵੀ ਬਹੁਤ ਜ਼ਿਆਦਾ ਦਿਲ। ਉਹ ਸਪੀਡ ਕਾਰਡ ਵਾਲਿਓ, ਕਿਵੇਂ ਆ? ਪੈਸੇ ਕਮਾਈ ਜਾਂਦੇ ਹੋ? ਓਕੇ। ਲੈ ਵੀ ਅੱਜ ਅਸੀਂ ਗਏ ਅੰਮ੍ਰਿਤਸਰ, ਬਹੁਤ ਆਨੰਦ ਆਇਆ। ਅਸੀਂ ਕੁਲਚੇ ਛੋਲੇ ਖਾਦੇ ਤੇ ਉਹਦੇ ਬਾਅਦ ਚਾਹ ਪੀਤੀ ਤੇ ਨੀਰੂ ਜੀ ਨੇ ਲਈਆਂ ਪੰਜਾਬੀ ਜੁੱਤੀਆਂ ਤੇ 27 ਤਰੀਕ ਨੂੰ ਕੀ ਪੈਣੀਆਂ ਖੋਤੀਆਂ ਬ్రో, ਜੱਟ ਐਂਡ ਜੂਲੀਅਟ ਆ ਰਹੀ ਹੈ ਤੇ ਐਡਵਾਂਸ ਬੁਕਿੰਗ ਉਹਦੀ ਓਪਨ ਹੈ, ਚੱਕ ਫੱਟੇ ਦਿਓ। ਤੇ ਅਸੀਂ ਸੋਚ ਰਹੇ ਬੈਠੇ ਵੀ ਕੱਲ ਕਿੱਥੇ ਆਈਏ, ਕੱਲ ਪਟਿਆਲੇ ਆਈਏ ਜਾਂ ਜਲੰਧਰ ਵਾਲੀ ਸਾਈਡ ਜਾਈਏ, ਕਪੂਰਥਲੇ ਵੱਲ, ਦੁਆਬੇ ਆਈਏ ਕਿ ਮਾਲਵੇ 'ਚ, ਮਾਝੇ 'ਚ ਅਸੀਂ ਜਾਏ। ਤੇ ਕੱਲ ਦਾ ਇੱਕ ਦਿਨ ਸਾਡੇ ਕੋਲ ਹੋਰ ਪਿਆ। ਆ ਪਿੱਛੇ ਫੋਨ ਆ ਗਿਆ। ਸਤਿ ਸ੍ਰੀ ਅਕਾਲ, love you brother, love you ਜੀ, ਲਵ you ਜੀ। ਅੱਛਾ ਜੀ, ਅੱਛਾ ਫਿਰ ਤੇ ਮੈਂ ਸੋਚਦਾ ਵੀ ਕੱਲ ਕਿੱਥੇ ਆਈਏ। ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਹੋ ਮੈਨੂੰ ਦੱਸੋ ਵੀ ਆਪਾਂ ਉੱਥੇ ਆਉਣ ਦੀ ਟਰਾਈ ਕਰਾਂਗੇ। ਮੇਰਾ ਮਨ ਤਾਂ ਕਈ ਜਗ੍ਹਾ ਆਉਣ ਦਾ, ਪਰ ਦਿਨ ਘੱਟ ਨੇ। ਸੋ ਜੱਟ ਐਂਡ ਜੂਲੀਅਟ ਆ ਜਾਣੀ ਆ ਹੁਣ ਵੀਰਵਾਰ ਨੂੰ, ਸੋ ਇਸ ਕਰਕੇ ਸਾਡੇ ਕੋਲ ਕੱਲ ਦੀ ਦਿਹਾੜੀ ਪਈ ਆ। ਮੈਨੂੰ ਦੱਸੋ ਅਸੀਂ ਕਿੱਥੇ ਆਈਏ। UNA ਇਹ ਕਿੱਥੇ ਆ? ਇਹ ਤਾਂ ਬਾਹਰਲੀ ਗੱਲ ਹੋ ਗਈ। ਪੰਜਾਬ ਆ ਗਿਆ। You nailed it in Jimmy Fallon show. Thank you ਜੀ, thank you, ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਚਲੋ ਜੀ, ਉਹ ਹੋ ਗਿਆ। ਹੁਣ ਤੁਸੀਂ ਆਹ ਦੱਸੋ ਵੀ ਕਿੱਥੇ ਆਈਏ। ਦਿੱਲੀ ਅਸੀਂ ਆਏ ਸੀ ਬ్రో, ਦਿੱਲੀ ਅਸੀਂ ਉੱਥੇ ਮੱਥਾ ਟੇਕ ਕੇ ਮਹਾਰਾਜ ਦੇ ਤਾਂ ਹੀ ਗਏ ਸੀ ਜਿਮੀ ਫੈਲਨ ਸ਼ੋ। ਯੈਸ, ਮੈਲਬਨ ਆ ਜਾਓ ਭਾਜੀ। ਭਾਈ ਮੈਲਬਨ ਤਾਂ ਬਹੁਤ ਦੂਰ ਹੈ, ਬਹੁਤ ਟਾਈਮ ਲੱਗਣਾ। ਪੰਜਾਬ 'ਚ ਦੱਸੋ ਬਾਈ ਜੀ। ਖੁੱਤੀਆਂ ਪੈਣੀਆਂ 27 ਜੂਨ ਨੂੰ। ਹਾਂਜੀ ਹਾਂਜੀ, ਸਪੀਡਰ ਕਾਰਡ ਜੀ ਤਿਆਰ ਹੋ ਜਾਓ। ਬਠਿੰਡੇ ਆਓ ਜੀ। ਆਹ ਗੱਲ ਵੀ ਆਈਡੀਆ ਠੀਕ ਆ, ਬਠਿੰਡੇ ਵੀ ਠੀਕ ਆ, ਵੈਰੀ ਗੁੱਡ। ਬਠਿੰਡੇ ਵੀ ਕਿਹੜਾ ਜਾ ਸਕਦਾ ਟੂਰ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਔਖਾ ਬਾਈ ਜੀ। ਵਿੱਚੇ ਨੀਰੂ ਜੀ ਦਾ ਮੈਸੇਜ ਆ ਗਿਆ ਜੀ, ਨੀਰੂ ਬਾਜਵਾ ਜੀ। ਇਹ ਤੁਹਾਨੂੰ ਕੁਝ ਮੈਸੇਜ ਕੀਤਾ ਨੀਰੂ ਬਾਜਵਾ ਜੀ ਨੇ ਵੀ ਦਿਲਜੀਤ, ਪਤਾ ਨਹੀਂ ਅੰਗਰੇਜ਼ੀ ਸੀ ਅੱਗੇ ਖਾਸਾ ਕੋਈ ਸਮਝ ਨਹੀਂ ਆਇਆ। ਐਨੀ how, Jammu ਬਾਈ ਬਹੁਤ ਦੂਰ ਹੈ ਯਾਰ, ਜੰਮੂ ਲਈ ਮਾਫੀ ਚਾਹੂੰਗਾ, ਪਰ ਜੰਮੂ ਸਾਡੀ ਫਿਲਮ ਲੱਗ ਰਹੀ ਹੈ 27 ਤਰੀਕ ਨੂੰ, ਤੁਸੀਂ ਦੇਖ ਕੇ ਆਓ। ਨੀਰੂ ਜੀ ਕਹਿੰਦੇ LOL, ਪਤਾ ਨਹੀਂ ਕਿਹੜੀ ਗੱਲੋਂ LOL ਕਰ ਗਏ। ਤੇ ਅੱਛਾ, Live ਸ਼ਾਇਦ ਦੇਖਦੇ ਹੋਣਗੇ। ਨੀਰੂ ਜੀ ਆ ਜਾਓ ਜੇ ਤੁਸੀਂ, if you are online then come come fast. Neeru ji ਨੇ ਅੱਜ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਲਈਆਂ ਉੱਥੋਂ ਅੰਮ੍ਰਿਤਸਰ ਤੋਂ, ਬਹੁਤ ਘੈਂਟ, ਬਾਹਲੀਆਂ ਘੈਂਟ ਸੀ।
ਬਠਿੰਡਾ ਭਾਜੀ, ਹਾਂਜੀ ਭਾਜੀ, ਬਠਿੰਡੇ ਵੀ ਕਰ ਸਕਦੇ ਆ ਟਰਾਈ। ਕੱਲ ਦੀ ਦਿਹਾੜੀ ਸਾਡੇ ਕੋਲ ਹੈਗੀ ਬਠਿੰਡਾ ਦੇ। ਦੇਹਰਾਦੂਨ, ਦੇਹਰਾਦੂਨ ਆਉਣ ਦਾ ਵੀ ਮੇਰਾ ਬਾਈ ਹੈਗਾ ਮਨ। ਮੋਗੇ ਆ ਜਾਓ ਬਾਈ, ਆ ਵੀ ਠੀਕ ਹੈ ਯਾਰ ਬਾਈ। ਲੁਧਿਆਣੇ ਵੀਰ ਮੈਂ ਆਇਆ ਸੀ ਉਦੋਂ, ਉਦੋਂ ਹੀ ਜਾਣਾ ਸੀ ਮੋਗੇ ਵੀ। ਜੁਆਇਨ ਕਰਾਉਣੇ ਰਿਪਲਾਈ ਅਨਫੋਲੋ ਨਹੀਂ, ਅਨਫੋਲੋ ਹੋਗਾ। Reply to Neeru Bajwa, tweet, report, comment. ਨਹੀਂ, ਰਿਪੋਰਟ ਨਹੀਂ ਕਰਨੇ ਆਪਾਂ ਨੀਰੂ ਬਾਜਵਾ ਜੀ। ਇਹਨਾਂ ਨੂੰ ਕਿੱਦਾਂ ਲਿਖਿਆ ਜੀ? ਵੀਰ ਜੀ, ਰਿਕੁਐਸਟ ਭੇਜੋ।
ਮੈਂ ਭੇਜਤੀ।
ਅੱਛਾ, ਤੂੰ ਕਰ ਲਿਆ। ਓਹ, ਸਾਰਾ ਕੰਮ ਤਾਂ ਇੱਧਰ ਤੁਰਿਆ ਫਿਰਦਾ ਆ।
Thank you.
ਤਾਂ ਵਿੱਚ ਉਹੀ ਹੋਇਆ ਪਿਆ। ਸੌਰੀ, ਇੱਧਰ ਮੇਰੇ ਕੋਲ ਤਾਂ ਦੇਖਣ ਵਾਲਾ ਹੀ ਸਿਸਟਮ ਆ।
ਮੈਂ
ਨੀਰੂ ਜੀ, ਮੈਨੂੰ ਨਹੀਂ ਦਿਖ ਰਹੇ ਤੁਸੀਂ।
ਕੋਈ ਨਾ, ਕੋਈ ਨਾ। ਹਾਂਜੀ, ਮੈਂ ਦੇਖ ਰਹੇ ਹੋ ਮੈਨੂੰ?
ਨਹੀਂ, ਇਹ ਦੇਖ ਓਏ ਆ ਚਾਚਾ ਕੀ
ਤੁਸੀਂ ਤਾਂ ਮੈਨੂੰ ਦਿਸ ਰਹੇ ਹੋ, ਮੈਂ ਆਫ ਤਾਂ ਨਹੀਂ ਕਰਤਾ ਕੈਮਰਾ?
ਨਹੀਂ, ਮੈਂ ਕਦੇ ਨਹੀਂ ਤੁਹਾਨੂੰ ਦੇਖ ਪਾ ਰਿਹਾ ਨੀਰੂ ਜੀ।
ਫੋਨ ਤੇ ਲਾਈਵ।
ਨਹੀਂ, ਇਹ ਲਾਈਵ 'ਚ ਵੀ ਤਾਂ ਦਿਖਣੇ ਚਾਹੀਦਾ ਨਾ ਨੀਰੂ ਜੀ।
ਅੱਛਾ ਹਾਂ, ਤੁਸੀਂ ਮੈਨੂੰ ਦਿਸ ਰਹੇ ਹੋ। ਆ ਲੀਚੀਆਂ ਖਾ ਰਹੇ ਹੋ?
ਨਹੀਂ, ਮੈਨੂੰ ਦਿਖੀ ਜਾਂਦੇ ਹੋ, ਮੈਂ ਤੁਹਾਨੂੰ ਦੇਖ ਨਹੀਂ ਪਾ ਰਿਹਾ ਤੁਸੀਂ।
ਲੀਚੀਜ਼।
ਅਸੀਂ ਲੀਚੀਆਂ ਖਾ ਰਹੇ ਨੀਰੂ ਜੀ।
ਮੇਰੇ ਲਈ ਇੱਕ ਦੋ ਰੱਖ ਲਿਓ ਪਲੀਜ਼।
ਹਾਂ ਹਾਂ, ਰੱਖ ਲਈ, ਸਾਰੀਆਂ ਤੁਹਾਡੀਆਂ ਹੀ ਆ, ਤੁਹਾਡੇ ਕਰਕੇ ਲਈ ਆ ਜੀ। ਤੁਸੀਂ ਪਿੱਛੇ ਰਹਿ ਕੇ ਥੋੜੀ ਜਿਹੀ ਗੱਡੀ ਥੋੜੀ, ਫਿਰ ਤੁਹਾਨੂੰ ਸਟਾਰਬਕ ਰੁਕਣਾ ਸੀ ਨਾ ਤੁਸੀਂ, ਤਾਂ ਤੁਸੀਂ ਲੇਟ ਹੋ ਗਏ। ਅੱਛਾ, ਇੰਨੀਆਂ ਮਿੱਠੀਆਂ, ਇੰਨੀਆਂ ਮਿੱਠੀਆਂ ਲੀਚੀਆਂ ਨਾ, ਓ ਹੋ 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 ਹੋ, ਮਤਲਬ ਜਾਮ।
ਮੈਂ ਸਟਾਰਬਕਸ ਚਲੀ ਗਈ। I want. ਅੱਛਾ, ਮੈਂ ਮੈਸੇਜ ਜੋ ਭੇਜਿਆ ਸੀ, ਉਹ ਪਲੀਜ਼ ਬਾਅਦ ਚ ਪੜ੍ਹ ਲਿਓ, ਕੰਮ ਦੀ ਚੀਜ਼।
ਹਾਂ ਹਾਂਜੀ, ਉਹਦੇ ਚ ਖਾਸ ਅੰਗਰੇਜ਼ੀ ਸੀ, ਮੈਨੂੰ ਨਹੀਂ ਸਮਝ ਆਉਣੀ ਸੀ ਵੈਸੇ ਵੀ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। 2-3 ਦਿਨ ਤੋਂ ਜਾਮਣਾ ਛਾ ਰਹੀਆਂ ਸੀ, ਅੱਜ ਲੀਚੀ ਛਾ ਗਈ।
ਮੈਂ ਕਦੀ ਜਾਮਣ ਖਾਦਾ ਹੀ ਨਹੀਂ, ਮੈਨੂੰ ਪਤਾ ਵੀ ਨਹੀਂ ਕੀ ਹੈ। Is it plum?
ਆਹ ਤਾਂ ਫਿਰ ਆਹ ਤਾਂ ਫਿਰ ਨਾ ਨਾ ਜੀ, ਪਲਮ ਪਲੂਮ ਨਹੀਂ ਹੁੰਦਾ, ਜਾਮਣ ਜਾਮਣ ਹੁੰਦੀ ਆ। ਜਾਮਣ ਦੀ ਅੰਗਰੇਜ਼ੀ ਨਹੀਂ ਮੈਨੂੰ ਪਤਾ, ਪਰ ਜਾਮਣ ਬਹੁਤ ਤਗੜੀ ਚੀਜ਼ ਹੈ।
ਮੈਂ ਕਦੇ ਖਾਦਾ। I don't know what it is.
ਉਹਦਾ ਸ਼ੂਗਰ ਕੰਟਰੋਲ ਹੁੰਦੀ ਆ ਉਹਦਾ, ਬਹੁਤ ਮਤਲਬ ਰਾਮਬਾਣ ਕਹਿ ਲਓ, ਰਾਮਬਾਣ ਹੀ ਆ ਉਹ, ਬਹੁਤ ਤਕੜੀ ਆਈਟਮ ਹੈ ਜਾਮਣ।
Try ਕਰਵਾ। ਹੁਣ ਅੰਗਰੇਜ਼ੀ ਚ ਲੱਭਦੇ ਨੂੰ ਕੀ ਕਹਿੰਦੇ ਆ, ਫਿਰ ਮੈਂ ਬਾਹਰ ਵੀ ਲੈ ਕੇ ਆਉਂਗੀ ਘਰੇ।
ਅਸੀਂ ਹੁਣੇ ਗੂਗਲ ਕਰ ਆ, ਦੱਸੋ ਜੀ ਕੀ ਕਹਿੰਦੇ ਜਾਮਣ।
ਜਾਮਨ ਨੂੰ ਕੀ ਕਹਿੰਦੇ ਆ? ਗੂਗਲ ਕਰੋ, what is jamun?
ਬਾਹਰ ਨਹੀਂ ਮਿਲਦੀਆਂ ਜੀ ਉਹ, ਬਾਹਰ ਨਹੀਂ ਮਿਲਦੀਆਂ ਕੈਨੇਡਾ, ਅਮਰੀਕਾ।
ਅੱਛਾ, ਫਿਰ ਕੀ ਫਾਇਦਾ?
ਬਲੈਕਬੇਰੀ ਨਹੀਂ ਹੁੰਦੀ ਬਾਈ ਜੀ।
Java plum.
Java plum.
Java plum.
Plum, plum, plum.
ਮੈਂ ਉੱਥੇ ਬੜੀ ਮਹਿੰਗੀ ਮਹਿੰਗੀ ਮਿਲੂਗੀ, ਲਾਈਕ ਹੋਲ ਫੂਡਸ ਵਗੈਰਾ।
ਨਹੀਂ ਮਿਲਦੀ ਨਹੀਂ ਮੈਨੂੰ ਲੱਗਦਾ, ਮੈਂ ਟਰਾਈ ਕੀਤੀ ਉੱਥੇ, ਮੈਨੂੰ ਤਾਂ ਵੀ ਨਹੀਂ ਮਿਲੀ ਜੀ।
ਨਹੀਂ, ਓਕੇ।
ਨਹੀਂ ਨਹੀਂ, ਹਾਂਜੀ ਹਾਂ, ਨਹੀਂ ਨਹੀਂ, ਲੈ ਕੇ ਨਹੀਂ ਜਾ ਸਕਦੇ, ਇੱਥੇ ਖਾ ਲਓ ਜਿੰਨੀਆਂ ਖਾਣੀਆਂ।
ਐਕਸਪੋਰਟ ਕਰਕੇ ਲੈ ਕੇ ਵੀ ਨਹੀਂ ਜਾ ਸਕਦੇ, I think.
ਤਾਂ ਹੀ ਮੈਂ 3 ਦਿਨ ਤੋਂ ਜਾਮਣਾ ਹੀ ਖਾ ਰਿਹਾ, ਮੈਂ ਜਾਮਣਾ ਤੇ ਲੱਗਾ ਸੀ। ਅੱਜ ਮੇਰੇ ਲੀਚੀ ਹੱਥ ਆ ਗਈ।
ਮੈਂ ਅੱਜ ਸ਼ੁਰੂ ਕਰ ਦੇਣਾ।
ਓਏ ਹੋਏ ਹੋਏ ਹੋਏ, ਐਡੀ ਸਵਾਦ ਲੀਚੀ, ਓ ਹੋ ਹੋ ਹੋ।
ਮੈਂ ਸਟਾਰਬਕਸ ਦੀ ਕਾਫੀ ਪੀ ਲਈ ਐਂਡ ਸੈਂਡਵਿਚ ਖਾ ਲਈ, so
ਲਓ ਜੀ, ਕਾਫੀ ਛੱਡੋ ਜੀ, ਲੀਚੀ, ਲੀਚੀ।
It's a lychee time.
Yes, ਲੀਚੀ, ਲੀਚੀ। ਨੀਰੂ ਜੀ, ਆਪਣੇ ਕੱਲ ਦੀ ਦਿਹਾੜੀ ਰਹਿ ਗਈ, ਮੈਂ ਸੋਚਦਾ ਸੀ ਵੀ ਆਪਾਂ ਕਿਤੇ ਕੱਲ ਨੂੰ ਵੀ ਜਾ ਆਈਏ।
ਹਾਂ, ਚਲੋ।
ਹਨਾ ਜੀ?
Let's go wherever you say, ਲੈ ਚਲੋ।
ਤੇ ਹਾਂ ਯਾਰ, ਮੈਂ ਲੀਚੀ ਵੀ ਖਾ ਕੇ ਆਉਣਾ। ਕਿਤੇ ਕੱਲ ਨੂੰ ਜਾਈਏ, ਮੈਂ ਸੋਚਦਾ ਸੀ ਕਿੱਥੇ ਜਾਈਏ ਮਤਲਬ।
ਉਹ ਚਾਚਾ ਓਕੇ ਹਾਂ, ਮੇਰਾ ਬੁੱਗੇ।
Where?
ਮਤਲਬ ਕੱਲ ਕਿੱਥੇ ਜਾਈਏ, ਪਟਿਆਲੇ ਜਾਈਏ ਜਾਂ ਬਠਿੰਡੇ ਵੀ? ਕਈਆਂ ਨੇ ਕਿਹਾ ਬਠਿੰਡੇ ਆ ਜਾਓ।
Bathinda, that's my hometown.
ਹਨਾ ਜੀ?
Let's go. Yeah.
ਤੁਸੀਂ ਘੁਮਾਓ ਜੀ ਫਿਰ ਉੱਥੇ।
ਚਲੋ। ਹਾਂ, ਚਲੋ ਬਠਿੰਡੇ ਚਲੋ ਜਾਂ ਪਟਿਆਲੇ ਚਲੋ।
ਅੱਛਾ, ਕਿੱਥੇ ਲੈ ਕੇ ਚੱਲੋਗੇ ਜੀ ਬਠਿੰਡੇ?
ਮੈਂ ਕਿੱਥੇ ਲੈ ਕੇ ਜਾਊਂਗੀ?
ਹਾਂ,
ਉੱਥੇ ਜਿੱਥੇ ਉਹ ਪਲਾਂਟ ਨਹੀਂਗਾ ਆਪਣਾ, ਉਹ ਕੀ ਕਹਿੰਦੇ ਉਹਨੂੰ,
ਤੁਸੀਂ ਧੂਏ ਵਾਲਾ ਪਲਾਂਟ ਦਿਖਾਓ ਬਸ ਮੈਨੂੰ। ਥਰਮਲ ਪਲਾਂਟ ਦੀ ਗੱਲ ਕਰਦੇ ਤੁਸੀਂ?
ਉਹ ਬਹੁਤ ਸੋਹਣਾ ਉੱਥੇ ਲੇਕ ਵੀ, ਉੱਥੇ ਉਹ ਮੈਨ ਮੇਡ ਲੇਕ ਵੀ ਆ, ਆਪਾਂ ਉੱਥੇ ਜਾਵਾਂਗੇ, ਆਪਾਂ ਬੋਟਿੰਗ ਕਰਾਂਗੇ ਇੰਨੀ ਧੁੱਪ 'ਚ, ਜਾਮਣਾ ਖਾਵਾਂਗੇ ਉੱਥੇ ਜਾ ਕੇ।
ਇਹ ਵੀ ਠੀਕ।
We could do that.
ਹਾਂ, ਠੀਕ ਹੈ, ਚਲੋ। ਅੱਛਾ, ਮੈਨੂੰ ਲੱਗਾ ਥਰਮਲ ਪਲਾਂਟ ਹੀ ਦਿਖਾਉਣਾ ਇਕੱਲਾ।
ਹਾਂ, ਥਰਮਲ ਉੱਥੇ ਆ, ਉਹ ਪਿੱਛੇ ਆ, ਮੈਂ ਸਾਡੇ ਪਿੱਛੇ ਹੋਗਾ।
ਇਹ ਲਓ, ਤੁਸੀਂ ਬਠਿੰਡੇ ਤੋਂ ਆ ਜੀ, ਪਤਾ ਮੈਨੂੰ ਆ। ਦੱਸੋ ਜੀ, ਕਿੱਦਾਂ ਦੀ ਗੱਲ ਆ ਜੀ ਨੀਰੂ ਜੀ?
Let's go. ਬਠਿੰਡੇ ਪੱਕਾ ਪਲਾਨ ਬਣਾ ਲੈਣੇ ਆ, let's go.
ਚਲੋ ਡਨ, ਠੀਕ ਹੈ, ਬਠਿੰਡੇ ਸੋਚਦੇ ਆ ਜਾਂ ਮੈਂ ਸੋਚਦਾ ਸੀ ਪਟਿਆਲੇ।
But
ਪਟਿਆਲੇ ਵੀ ਮੇਰਾ ਬਹੁਤ ਮਨ ਸੀ ਜਾਣ the.
yeah, let's go ਪਟਿਆਲੇ.
ਹਾਂ, ਤੇ ਚਲੋ ਸਵੇਰੇ ਜਿੱਧਰ ਨੂੰ ਤੁਹਾਡਾ ਮੂਡ ਹੋਇਆ, ਉਧਰ ਨੂੰ ਖਿੱਚ ਦਾਂਗੇ ਗੱਡੀ।
That's good too. ਹਾਂ, ਕਿਉਂਕਿ ਮੈਨੂੰ ਥੋੜਾ ਜਿਹਾ ਟਾਈਮ ਸਪਾ ਲਈ ਵੀ ਚਾਹੀਦਾ ਪਲੀਜ਼।
ਚਾਹੀਦਾ ਚਾਹੀਦਾ, ਕੱਲ ਆਪਣਾ ਪ੍ਰੀਮੀਅਰ ਆ, ਤੁਹਾਨੂੰ ਫੁੱਲ ਟਾਈਮ ਦੇਣਾ।
ਕੱਲ ਸਾਡਾ ਪ੍ਰੀਮੀਅਰ ਆ ਕੱਲ।
ਆਪਾਂ ਜਿੱਥੇ ਵੀ ਜਾਵਾਂਗੇ, ਅਰਲੀ ਜਾਵਾਂਗੇ।
ਓਕੇ, thank you.
ਤੁਸੀਂ Gym ਜੁਮ ਛੱਡੋ ਕੱਲ।
ਨਹੀਂ, ਉਹ ਤਾਂ ਨਹੀਂ ਹੋਣਾ, ਮੈਂ ਸਾੜੀ ਪਾਉਣੀ, ਜਿਮ ਤਾਂ ਜਾਊਂਗੀ।
ਤੇ ਤੁਹਾਨੂੰ ਅਰਲੀ ਜਿਮ ਜਾਣਾ ਪੈਣਾ ਨੀਰੂ ਜੀ।
Yeah, we'll go early to the gym and then ਫਿਰ ਪਟਿਆਲੇ and then ਫਿਰ ਮੈਂ ਆਪਦੇ ਸਪਾ ਚ ਵੜ ਜੂੰਗੀ।
ਹਨਾ ਜੀ? ਠੀਕ ਹੈ, ਠੀਕ ਹੈ। ਫਿਰ ਤੁਸੀਂ ਜਿੱਥੇ ਮਰਜ਼ੀ ਸਪਾ ਕਰਾਓ ਤੇ ਆਪਦਾ ਇੰਜੋਏ ਕਰੋ।
ਅੱਛਾ, ਵਿੱਚ ਵਿਚਾਲੇ ਅਸੀਂ ਰੀਲ ਵੀ ਬਣਾਉਣੀ ਹੈ ਇੱਕ ਦੋ in between.
ਹੈ?
We have to make two couple of reels also, reel, ਹਾਂ।
Reel? ਹਾਂਜੀ, ਜੋ ਤੁਸੀਂ ਡਾਇਰੈਕਟ ਕਰਨਾ, ਮੈਂ am your artist, anything you say I will do.
ਕਿਉਂਕਿ ਫਿਰ ਅਸੀਂ ਜੁਦਾ ਹੋ ਜਾਣਾ after tomorrow ਤੇ ਫਿਰ ਸਾਡੇ ਕੋਲ ਸਟਾਕ ਨਹੀਂ ਹੋਣਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਕੱਲ ਆਪਾਂ ਰੀਲਾਂ ਬਣਾਉਂਦੇ ਹਾਂ, ਠੀਕ ਹੈ ਜੀ। ਠੀਕ ਹੈ ਨੀਰੂ ਜੀ, ਤਿਆਰ ਰਹੋ, ਸਵੇਰੇ ਮਿਲਦੇ ਆ।
ਓਕੇ, ਤੁਸੀਂ ਇੰਜੋਏ ਕਰੋ ਵੀਰ ਜੀ। Yes, Captain.
Okay, tata.
Oh, book my show, book my show, book my show.
ਹਾਂ, ਯਾ, bookmyshow.com ਤੇ ਸਾਡੀਆਂ ਜਿਹੜੀਆਂ ਟਿਕਟਸ ਓਪਨ ਹੋ ਗਈਆਂ, ਯੈਸ, ਤੇ you guys can go and ਚੱਕ ਦੋ ਫੱਟੇ ਕਰ ਦਿਓ ਕੰਮ।
Yes. ਹਾਂ, ਚੱਕ ਦੋ ਫੱਟੇ। Okay. Over and out. See you.
Okay, bye bye Neeru ਜੀ, ਟਾਟਾ Tata, ਈਚੀ ਪੀਚੀ ਕੀਚੀ ਮਾਈਆ, ਆ ਜਾਓ ਖਾਈਏ ਲੀਚੀ ਮਾਈਆ।
Bye. Bye ਜੀ, bye bye bye. Bye.
ਨਹੀਂ ਨਹੀਂ, ਲਓ ਜੀ ਅਮਨ ਜੀ, ਹੁਣ ਫੜ ਲਓ ਉਧਰ ਦੂਏ ਪਾਸੇ ਆ, ਮੈਨੂੰ ਦਿਓ ਹੁਣ ਦੂਜਾ। ਹਾਂ ਹਾਂ ਹਾਂ, ਓਏ ਹੋਏ ਹੋਏ ਹੋਏ। Sir, please come to Bathinda. ਹਾਂ, ਠੀਕ ਹੈ ਭਾਜੀ। ਹਾਂ ਹਾਂ ਹਾਂ, ਬਹੁਤ ਅੱਛੇ। ਓਹੋ, ਹੁਣ ਲੀਚੀ ਦਾ ਸਰੂਰ ਚੜ ਗਿਆ, ਬਸ ਕਰੀ। ਓਕੇ ਗਾਇਸ, ਦਿੱਲੀ ਅਸੀਂ ਆਏ ਸੀ ਬਾਈ ਜੀ, ਦਿੱਲੀ ਤੁਸੀਂ ਤਾਂ ਨਹੀਂ ਮਿਲੇ ਸਾਨੂੰ। ਭਈਆ, ਹਾਂ ਭਈਆ, ਨਮਸਕਾਰ।
ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਨੂੰ, ਬਹੁਤ ਪਿਆਰ। ਸਾਡੀ ਫਿਲਮ ਆ ਰਹੀ ਆ 27 ਜੂਨ ਨੂੰ ਤੇ ਤੁਸੀਂ ਇੰਜੋਏ ਕਰੋ, ਦੱਸੋ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਤੇ ਐਡਵਾਂਸ ਟਿਕਟ ਜਿਹੜੀਆਂ ਓਪਨ ਆ ਉਹਦੀਆਂ, ਤੇ ਤੁਸੀਂ ਜਾਓ ਬੁੱਕ ਮਾਈ ਸ਼ੋਅ ਤੇ ਟਿਕਟ ਚ ਕਰ ਦਿਓ ਕੰਮ। People take talk to me and watch his film. ਇਹ ਕੀ ਗੱਲ ਬਣੀ? ਅੰਗਰੇਜ਼ੀ ਕਮਜ਼ੋਰ ਆਈ ਤੁਹਾਡੀ ਮੇਰੇ ਵਾਲੀ। ਤਰਨ ਤਾਰਨ, ਅੱਛਾ ਜੀ, ਤਰਨ ਤਾਰਨ। ਸਾਹਨੇ ਵਾਲਾ ਆਜੋ ਭਾਜੀ। ਚੰਡੀਗੜ੍ਹ, ਚੰਡੀਗੜ੍ਹ ਤਾਂ ਹੀ ਜਾ ਹੀ ਰਹੇ ਜੀ। ਓਕੇ ਓਕੇ ਜੀ, ਬਹੁਤ ਬਹੁਤ ਪਿਆਰ ਮੇਰੇ ਵੱਲੋਂ ਸਾਰਿਆਂ ਨੂੰ, ਚੜ੍ਹਦੀ ਕਲਾ, ਮਹਾਰਾਜ ਤੁਹਾਨੂੰ ਖੁਸ਼ ਰੱਖਣ। ਰੋਮੀਓ ਰੋਡ ਤੇ।